ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ ਤੇ ਸ਼ੁਕਰ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਮੈਂਹ ਵਿਕਾਊ ਆ ਮਿੱਤਰੋ। ਇੱਕ ਤੀਜਾ ਸੂਆ ਮੈਂਹ ਸੂੰਦੀ ਆ, ਸੂਣ ਦੇ ਵਿੱਚ ਪੰਜ ਸੱਤ ਦਿਨ ਹਜੇ ਇਹਦੇ ਗਿਣਤੀ ਮੁਤਾਬਕ ਕਾਗਜ਼ੀ ਦਿਨ ਪਏ ਹੋਏ ਆ। ਦੁੱਧ ਇਹ ਤੇਰਾਂ ਚੌਦਾਂ ਕਿਲੋ ਬਾਈ ਹੁਣੀਆਂ ਦੇ ਵੀ ਦੇ ਦਿੰਦੀ ਆ ਮਿੱਤਰੋ। ਚੰਗਾ ਇਹਦਾ ਰਿਕਾਰਡ ਆ ਜਿਹੜਾ ਦੁੱਧ ਵਾਲੇ ਪੱਖ ਤੋਂ। ਲੇਵੇ ਦੀ ਧੱਕ ਬੇਮਲੂਮੀ ਗਾਂਹ ਨੂੰ ਆ, ਲੇਵੇ ਦੀ ਲੰਬਾਈ ਚੜਾਈ ਚੰਗੀ ਆ, ਪਰ ਧੱਕ ਗਾਂਹ ਨੂੰ ਆ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ। ਤੀਜਾ ਸੂਆ ਇਹਨੇ ਪ੍ਰੋਪਰ ਸੂਣਾ ਵਾ। ਰੇਟ ਇਹਦਾ ਜਿਹੜਾ ਉਹ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਵਾ, ਮਾਣ ਤਾਣ ਕਰ ਦੇਣਗੇ ਬਾਈ ਹੁਣੀ ਵਿੱਚੋਂ। ਬਣਦੀ ਤਣਦੀ ਮੈਂਹ ਮੂੰਹ ਮੱਥੇ ਲੱਗਦੀ ਆ। ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ। ਥਣ ਹਵਾਨੇ ਵੱਲੋਂ ਸਾਫ਼ ਤੇ ਸੁਥਰੀ ਆ, ਜਿੰਨੀ ਹੈਗੀ ਆ ਅੰਗਾ ਪੈਰਾਂ ਦੀ ਸਾਰੀ ਚੰਗੀ ਆ ਮੈਂਹ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਤੀਜਾ ਸੂਆ ਵਾ, ਪੰਜ ਸੱਤ ਦਿਨ ਬਾਕੀ ਆ।